ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਪਰਿਵਾਰ ਵੀ ਠੀਕ ਠਾਕ ਹੋਵੇਗਾ। ਤੇ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈਗਾ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂਗੇ ਕਿ ਮੱਕੀ ਦੇ ਅਚਾਰ ਪਾਉਣ ਦੀ ਸਹੀ ਸਟੇਜ ਕਿਹੜੀ ਹੁੰਦੀ ਹੈਗੀ, ਵੀ ਜਦੋਂ ਆਪਾਂ ਮੱਕੀ ਦਾ ਅਚਾਰ ਪਾਉਣਾ ਗਾ ਤੇ ਵੀ ਉਹ ਕਿੰਨੇ ਦਿਨਾਂ ਤੇ ਪਾਉਣਾ ਚਾਹੀਦਾ ਤੇ ਕਿਵੇਂ ਪਾਉਣਾ ਚਾਹੀਦਾ ਗਾ, ਉਹਦੀ ਆਪਾਂ ਸਹੀ ਸਟੇਜ ਦੀ ਗੱਲ ਕਰਾਂਗੇ ਬਾਈ। ਜਿਹੜੇ ਭਾਈ ਵੀਰੇ ਮੱਕੀ ਦੀ ਫਸਲ ਆ ਗਈ, ਉਹ ਲਗਭਗ ਜਿਹਦਾ ਪਕਾਊ ਦੀ ਗੱਲ ਕਰਦੇ ਆਂਗੇ ਤਾਂ ਉਹ ਲੈ ਜਾਂਦੀ ਆ ਇੱਕ ਸੌ ਵੀਹ ਪੱਚੀ ਦਿਨ। ਤੇ ਜੇ ਆਪਾਂ ਚਾਰ ਸਾਇਲੇਜ ਪਾਉਣ ਵਾਲੀ ਮੱਕੀ ਦੀ ਗੱਲ ਕਰਦੇ ਆਂਗੇ ਤਾਂ ਉਹ ਘੱਟੋ ਘੱਟ ਲੈ ਜਾਂਦੀ ਹੈਗੀ ਆਪਣੇ ਨੱਬੇ ਤੋਂ ਪਚਾਨਵੇਂ ਦਿਨ। ਸਹੀ ਸਟੇਜ ਜਿਹੜੀ ਮੱਕੀ ਦੇ ਸਾਇਲੇਜ ਪਾਉਣ ਦੀ, ਉਹ ਨੱਬੇ ਤੋਂ ਪਚਾਨਵੇਂ ਦਿਨਾਂ ਦੀ ਹੈਗੀ। ਜਿਹੜੇ ਮੇਰੇ ਵੀਰ ਭਾਈ ਇੱਕ ਸੌ ਆਪਣੇ ਇਕੱਲੇ ਸੱਤਰ ਛੱਤਰ ਦਿਨਾਂ ਦੀ, ਅੱਸੀ ਅੱਸੀ ਦਿਨਾਂ ਦੀ ਮੱਕੀ ਦੇ ਅਚਾਰ ਪਾਈ ਜਾਂਦੇ ਨੇ, ਉਹ ਬਾਈ ਪਸ਼ੂਆਂ ਨੂੰ ਇੱਕ ਬਰੋਬਰ ਜ਼ਹਿਰ ਪਾਉਣ ਦੇ ਥਾਂ ਹੀ ਹੈਗਾ। ਜੇ ਆਪਾਂ ਗੱਲ ਕਰੀਏ ਤਾਂ ਉਹਦੇ ਨਾਲ ਪਸ਼ੂ ਰਿਪੀਟਰ ਵੀ ਆਪਣੇ ਜ਼ਿਆਦਾ ਹੁੰਦੇ ਨੇ ਤੇ ਪਸ਼ੂ ਆਪਣੇ ਅੱਗੇ ਮੋਟਾਪਾ ਬਹੁਤ ਜ਼ਿਆਦਾ ਚੜ੍ਹ ਜਾਂਦਾ ਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਆਪਣੀ ਮੱਕੀ ਦੇ ਸਾਇਲੇਜ ਪਾਉਣ ਦੀ ਸਹੀ ਸਟੇਜ ਆ ਗਈ। ਬਈ ਸਾਇਲੇਜ ਪਾਉਣ ਦਾ ਜਿਹੜਾ ਸਹੀ ਸਟੇਜ ਆ, ਉਹ ਹੈਗੀ ਆਪਣੀ ਨੱਬੇ ਤੋਂ ਪਚਾਨਵੇਂ ਦਿਨਾਂ ਦੀ ਘੱਟੋ ਘੱਟ। ਜਦੋਂ ਮੱਕੀ ਦਾ ਦਾਣਾ ਮਤਲਬ ਆਪਾਂ ਚੱਬਣ ਵਾਲੀ ਹੁੰਦੀ ਆਪਣੇ ਖਾਣ ਵਾਲੀ ਮੱਕੀ ਜੇ, ਉਹ ਤੋਂ ਬਾਹਰ ਹੋ ਜੇ ਮੱਕੀ ਦਾ ਸਾਇਲੇਜ ਪਾਉਣਾ, ਮਤਲਬ ਜੇ ਦਾਣਾ ਕ੍ਰਸ਼ ਹੋਵੇ ਪਰ ਉਹਦਾ ਕ੍ਰਸ਼ ਹੋਵੇ, ਉਹਦਾ ਦੁੱਧ ਨਾ ਨਿਕਲੇ, ਉਹ ਦਾਣੇ ਦਾ ਦਾਣਾ ਖੜ੍ਹੇ ਉਵੇਂ। ਅਸਲ ਮੱਕੀ ਦੇ ਸਾਇਲੇਜ ਪਾਉਣ ਦੀ ਉਹ ਸਟੇਜ ਆ ਬਈ। ਤੇ ਆਪਾਂ ਹੁਣ ਗੱਲ ਕਰਦੇ ਹਾਂ ਜਿਵੇਂ ਕਈ ਵੀਰ ਜਿਵੇਂ ਦੋਦਾ ਖੜ੍ਹਾ ਹੁੰਦਾ ਆਪਣਾ ਮੱਕੀ ਦਾ, ਮਤਲਬ ਵੀ ਉਹਦਾ ਹੀ ਅਚਾਰ ਪਾ ਦਿੰਦੇ ਨੇ ਵੀ ਜੇ ਨਹੁੰ ਨਾਲ ਉੱਪਰ ਨੂੰ ਭੰਨੀਏ ਤਾਂ ਉਹ ਸਾਰੇ ਦਾ ਸਾਰਾ ਧੁਰ ਤੋਂ ਧੁਰ ਦੁੱਧ ਨਿਕਲਦਾ ਉਹ 'ਚੋਂ। ਉਹ ਬਾਈ ਇੱਕ ਬਰੋਬਰ ਜ਼ਹਿਰ ਪਾਈ ਹੈਗਾ। ਉਹਦੇ ਨਾਲੋਂ ਮੇਰੇ ਵੀਰ ਭਾਈ ਸਾਇਲੇਜ ਨਾ ਪਾਉਣ ਤੇ ਉਹਦੇ ਨਾਲ ਉਹ ਪੱਠੇ ਵੱਢ ਲਿਆ ਕਰੋ ਬਈ। ਨਾਲ ਤਾਂ ਆਪ ਨੂੰ ਬਿਮਾਰੀਆਂ ਲੱਗਦੀਆਂ, ਨਾਲੇ ਪਸ਼ੂਆਂ ਨੂੰ ਲੱਗਦੀਆਂ ਨੇ ਉਹਦੇ ਨਾਲ। ਜਿਹੜੀ ਮੱ ਤੇ ਹੁਣ ਆਪਾਂ ਕਿਵੇਂ ਪਾਉਣਾ ਸਾਇਲੇਜ?
ਸਾਈਲੇਜ ਬਾਈ ਇੱਕ ਤਾਂ ਆਪਣਾ ਵਾਹਣ ਮਤਲਬ ਸੁੱਕ ਵਧੀਆ ਟਰੈਕਟਰ ਤੁਰਨਾ ਚਾਹੀਦਾ ਗਾ ਅਤੇ ਆਪਣਾ ਵਾਹਣ ਜ਼ਿਆਦਾ ਗਿੱਲਾ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਆਪਣਾ ਹੀ ਫਾਇਦਾ ਗਾ, ਆਪਣਾ ਤੇਲ ਖਰਚਾ ਘੱਟ ਜੂਗਾ ਅਤੇ ਵਾਹਣ ਉੱਚਾ ਨੀਵਾਂ ਨਹੀਂ ਹੋਊਗਾ। ਜਿਵੇਂ ਹੁਣ ਆਪਾਂ ਅੱਜ ਮੀਂਹ ਪਿਆ, ਤੜਕੇ ਆਪਾਂ ਅਚਾਰ ਵਾਲੀ ਮਸ਼ੀਨ ਬੁਲਾ ਲੈਂਦੇ ਹੈਗੇ, ਉਹਦੇ 'ਚ ਬਈ ਆਪਣੇ ਨੁਕਸਾਨ ਹੈਗਾ। ਉਹ ਆਪਾਂ ਟੋਏ ਪੱਟਦੇ ਤੁਰੇ ਜਾਂਦੇ ਹੈਗੇ, ਅੱਗੇ ਵਾਹਣ ਫਿਰ ਪੱਧਰ ਕਰਾਉਣਾ ਫਿਰ ਪੈਂਦਾ ਗਾ। ਉਹਦੇ ਨਾਲੋਂ ਜੇ ਆਪਾਂ ਇੱਕ ਦੋ ਦਿਨ ਖੜ੍ਹ ਜਾਈਏ, ਆਪਾਂ ਹੁਣ ਘੱਟੋ ਘੱਟ ਤਿੰਨ ਮਹੀਨੇ ਬਈ ਖੜ੍ਹਤੀ ਆਂਗੇ, ਜੇ ਆਪਾਂ ਇੱਕ ਦੋ ਦਿਨ ਖੜ੍ਹ ਕੇ ਅਚਾਰ ਪਾ ਲਈਏ, ਨਾਲ ਤਾਂ ਆਪਾਂ ਸੌਖੇ ਰਹਾਂਗੇ, ਨਾਲੇ ਅਚਾਰ ਵਧੀਆ ਪਊਗਾ। ਅਤੇ ਹੁਣ ਜਿਹੜੀ ਅਚਾਰ ਪਾਉਣ ਦੀ ਵਿਧੀ ਹੈਗੀ, ਮਤਲਬ ਜਿਹੜਾ ਅਚਾਰ ਆਪਾਂ ਟੋਆ ਪੱਟਣਾ, ਉਹਦੀ ਚੌੜਾਈ ਆਪਣੀ ਬਸ ਇੰਨੀ ਕੁ ਚਾਹੀਦੀ ਹੈਗੀ ਵੀ ਇੱਕ ਵਾਰ ਟਰੈਕਟਰ ਸਿੱਧਾ ਲੰਘ ਜੇ ਅਤੇ ਇੱਕ ਵਾਰ ਅੱਧਾ ਲੰਘੇ ਟਰੈਕਟਰ ਉਹਦੇ ਵਿੱਚ ਦੀ। ਡੇਢ ਕੁ ਟਰੈਕਟਰ ਦੀ ਚੌੜਾਈ ਚਾਹੀਦੀ ਹੈ ਲਗਭਗ, ਮਤਲਬ ਆਪਣਾ ਟਰੈਕਟਰ ਪੰਜ ਕੁ ਫੁੱਟ ਦਾ ਹੁੰਦਾ ਚੌੜਾ ਚੌੜਾਈ 'ਚ, ਅਤੇ ਸਾਢੇ ਕੁ ਸੱਤ ਅੱਠ ਫੁੱਟ ਟੋਆ ਚਾਹੀਦਾ ਗਾ, ਅਤੇ ਉਹ ਆਪਾਂ ਨੂੰ ਪੱਟਣਾ ਵੀ ਸੌਖਾ ਬਈ। ਅਤੇ ਬਈ ਆਪਣਾ ਅਚਾਰ ਵੀ ਨਹੀਂ ਜਿਹੜਾ ਨਾ ਖਰਾਬ ਹੁੰਦਾ ਹੈਗਾ। ਆਪਾਂ ਡੇਲੀ ਡੇਲੀ ਉਨਾ ਕੁ ਅਚਾਰ ਪੱਟ ਲੈਂਦੇ ਹੈਗੇ ਵੀ ਜਿਹਦੇ ਨਾਲ ਆਪਣਾ ਅਚਾਰ ਸਾਈਲੇਜ ਖਰਾਬ ਨਾ ਹੋਵੇ। ਅਤੇ ਜੇ ਆਪਾਂ ਜ਼ਿਆਦਾ ਚੌੜਾ ਟੋਆ ਕਰ ਲੈਂਦੇ ਹੈਗੇ ਤਾਂ ਆਪਾਂ ਨੂੰ ਡੇਲੀ ਓਨਾ ਨਹੀਂ ਪੱਟ ਹੁੰਦਾ, ਕਿਉਂਕਿ ਆਪਾਂ ਆਮ ਨੋਰਮਲ ਜ਼ਿਮੀਂਦਾਰ ਪਰਿਵਾਰਾਂ 'ਚੋਂ ਬਿਲੋਂਗ ਕਰਦੇ ਹੈਗੇ। ਆਪਣੇ ਘਰਾਂ 'ਚ ਦੋ ਦੋ ਚਾਰ ਚਾਰ ਪਸ਼ੂ ਹੁੰਦੇ ਨੇ ਅਤੇ ਆਪਾਂ ਨੂੰ ਤਿੰਨ ਚਾਰ ਟੋਕਰੇ ਚਾਹੀਦੇ, ਨਾ ਤਾਂ ਆਪਾਂ ਬਾਈ ਓਨਾ ਚੌੜਾ ਪੱਟ ਸਕੀਏ। ਜੇ ਆਪਾਂ ਇੱਕ ਦੋ ਦਿਨ ਉਹਨੂੰ ਲੰਘਾਉਣੇ ਆਗੇ, ਜਿਵੇਂ ਅੱਧਾ ਅਚਾਰ ਆਪਾਂ ਅੱਜ ਪੱਟ ਲਿਆ, ਅੱਧਾ ਕੱਲ੍ਹ ਨੂੰ ਪੱਟਾਂਗੇ, ਤਾਂ ਉਹ ਬਈ ਅਚਾਰ ਖਰਾਬ ਹੁੰਦਾ ਉਹਦੇ ਨਾਲ। ਸਾਈਲੇਜ ਨੂੰ ਉੱਲੀ ਪਾਉਣ ਪੈਣ ਲੱਗ ਜਾਂਦੀ ਹੈਗੀ ਅਤੇ ਉੱਲੀ ਪੈਣ ਦੇ ਨਾਲ ਪਸ਼ੂ ਵੀ ਆਪਣੇ ਖਰਾਬ ਹੁੰਦੇ ਨੇ। ਅਤੇ ਜਿਹਦੇ ਨਾਲ ਮਤਲਬ ਜਿਹੜਾ ਗੱਭਣ ਪਸ਼ੂ ਨੇ ਉਹਨਾਂ ਨੂੰ ਤਾਂ ਇੱਕ ਬਰਾਬਰ ਜ਼ਹਿਰ ਦਿੱਤੇ ਦੇ ਸਮਾਨ ਹੀ ਆ ਜਿਹੜਾ ਉੱਲੀ ਵਾਲਾ ਚਾਰਾ ਬਈ। ਉਹਦਾ ਕਾਰਨ ਬਈ ਜਿਹੜੀ ਉੱਲੀ ਹੈਗੀ ਜਿਹੜਾ ਉਹ ਸਿੱਧੀ ਜਾ ਕੇ ਬੱਚੇ 'ਤੇ ਇਫੈਕਟ ਕਰਦੀ ਹੈਗੀ, ਉੱਲੀ ਵਾਲਾ ਸਾਈਲੇਜ ਹੈਗਾ। ਅਤੇ ਮੇਰੇ ਵੀਰ ਭਾਈਆਂ ਨੂੰ ਬੇਨਤੀ ਹੈਗੀ ਵੀ ਅਚਾਰ ਪਾਉਣ ਵੇਲੇ ਆਹ ਇੱਕ ਦੋ ਸਾਵਧਾਨੀ ਹੁੰਦੀਆਂ ਨੇ, ਉਹ ਜ਼ਰੂਰ ਵਰਤਿਆ ਕਰੋ। ਜੇ ਚਲੋ ਆਪਾਂ ਟੋਆ ਜ਼ਿਆਦਾ ਚੌੜਾ ਵੀ ਪੱਟਣਾ ਤਾਂ ਉਹਦੇ ਵਿੱਚ ਉੱਲੀ ਵਾਲੀ ਦਵਾਈ ਜ਼ਰੂਰ ਪਾਇਆ ਕਰੋ ਬਈ। ਅਤੇ ਸਾਈਲੇਜ ਪਾਉਣ ਪਾਉਣ ਜਦੋਂ ਆਪਾਂ ਪਾਉਣੇ ਹੈਗੇ, ਉਹਦੇ ਨਾਲ ਪਸ਼ੂ ਨੂੰ ਇੱਕ ਮਿਨਰਲ ਮਿਕਸਚਰ ਜ਼ਰੂਰ ਚੱਲਣਾ ਚਾਹੀਦਾ, ਜਿਹੜੀਆਂ ਪਸ਼ੂ ਦੀਆਂ ਘਾਟਾਂ ਵਾਧੀਆਂ ਵਾਧਾਂ ਸਾਰੀਆਂ ਪੂਰੀਆਂ ਕਰ ਦੇਵੇ, ਅਤੇ ਜਿਹਦੇ ਨਾਲ ਆਪਣੇ ਪਸ਼ੂ ਵੀ ਤੰਦਰੁਸਤ ਰਹਿਣਗੇ ਅਤੇ ਦੁੱਧ ਵੀ ਵਧੀਆ ਦੇਣਗੇ।
ਤੇ ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ, ਜਿਹਦੇ ਨਾਲ ਤੁਹਾਨੂੰ ਆਪਣੀਆਂ ਨਵੀਆਂ ਨਵੀਆਂ ਵੀਡੀਓ ਜ਼ਰੂਰ ਮਤਲਬ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਜਾਂਦੇ ਜਾਂਦੇ, ਤੇ ਆਪਣੇ ਯਾਰਾਂ ਮਿੱਤਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਪੋਰਟ ਕਰੋ। ਚਲੋ ਤਦ ਤੱਕ ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ।